ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਅੰਦਰ ਖਾਤੇ ਵਾਲੀ ਤਲਖੀ ਚੱਲ ਰਹੀ ਹੈ, ਉਹ ਲਗਾਤਾਰ ਬਰਕਰਾਰ ਹੈ, ਘਟਣ ਦਾ ਨਾਮ ਨਹੀਂ ਲੈ ਰਹੀ, ਦਬਣ ਦਾ ਨਾਮ ਨਹੀਂ ਲੈ ਰਹੀ। ਹੁਣ ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਅੱਜ ਸਵੇਰੇ ਸਵੇਰੇ ਇੱਕ ਟਵੀਟ ਪਾਇਆ, ਇੱਕ ਵੀਡੀਓ ਸਾਂਝਾ ਕੀਤਾ ਜਾਂਦਾ। ਵੀਡੀਓ ਉਹਨਾਂ ਦੇ ਵੱਲੋਂ ਆਪਣੀ ਗੱਡੀ ਦੇ ਵਿੱਚ ਬੈਠ ਕੇ ਬਣਾਇਆ ਗਿਆ ਸੀ, ਜਿਹਦੇ ਵਿੱਚ ਉਹ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕੁਝ ਗੱਲਾਂ ਕਹਿਣ ਦੀ ਕੋਸ਼ਿਸ਼ ਕਰਦੇ ਦਿਖਾਈ ਦੇ ਰਹੇ ਸੀ। ਹਾਲਾਂਕਿ ਕਿਸ ਦੇ ਵੱਲ ਨੂੰ ਉਹ ਜਿਹੜੇ ਸ਼ਾਇਰਾਨਾ ਅੰਦਾਜ਼ ਵਾਲੇ ਤੀਰ ਨੇ ਉਹ ਛੱਡੇ ਆ, ਇਹ ਨਹੀਂ ਉਹਨਾਂ ਦੇ ਵੱਲੋਂ ਕੁਝ ਵੀ ਸਾਫ਼ ਕੀਤਾ ਗਿਆ, ਪਰ ਲੋਕਾਂ ਦੇ ਵੱਲੋਂ ਉਹਦੇ ਵਾਸਤੇ ਵੱਖੋ ਵੱਖਰੀਆਂ ਧਾਰਨਾਵਾਂ, ਜੱਜਮੈਂਟਾਂ ਲਗਾਈਆਂ ਜਾ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕੀ ਕਿਹਾ ਗਿਆ ਸੀ ਉਸ ਵੀਡੀਓ ਦੇ ਵਿੱਚ, ਇੱਕ ਵਾਰੀ ਤੁਹਾਨੂੰ ਉਹ ਅਸੀਂ ਵੀਡੀਓ ਦਿਖਾਉਣੀ ਚਾਹਾਂਗੇ।
कौड़ी कौड़ी बिके हुए लोग, समझौता करके घुटनों पे टिके हुए लोग, अरे बरगद की बात करते हैं, गमलों में उगे हुए लोग। खटैक।
ਸੋ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਸ਼ਾਇਰਾਨਾ ਅੰਦਾਜ਼ ਦੇ ਵਿੱਚ ਤੰਜ ਕੱਸਦੇ ਦਿਖਾਈ ਦੇ ਰਹੇ ਆ। ਇਹ ਨਵਜੋਤ ਸਿੰਘ ਸਿੱਧੂ ਦਾ ਸਟਾਈਲ ਹੈ ਜੋ ਲੰਮੇ ਸਮੇਂ ਤੋਂ ਉਹ ਵਰਤਦੇ ਆ ਰਹੇ ਨੇ, ਤੇ ਉਸੇ ਤਰੀਕੇ ਦੇ ਨਾਲ ਹੁਣ ਇੱਕ ਵਾਰ ਫਿਰ ਤੋਂ ਸਿਆਸੀ ਵਾਰ ਕੀਤਾ ਗਿਆ ਤਾਂ ਫਿਰ ਦੂਜੇ ਪਾਸੇ ਰਾਜਾ ਵੜਿੰਗ ਦੇ ਵੱਲੋਂ ਵੀ ਪਲਟਵਾਰ ਕਰ ਦਿੱਤਾ ਗਿਆ। ਹਾਲਾਂਕਿ ਇਹ ਜਾ ਕਿੱਥੇ ਰਹੇ ਸੀ, ਕਿੱਥੇ ਗੱਲਬਾਤ ਹੋਈ ਹੈ, ਉਹ ਦੱਸ ਦਈਏ ਕਿ ਅੱਜ ਦਵਿੰਦਰ ਯਾਦਵ ਹੋਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਨਵਜੋਤ ਸਿੰਘ ਸਿੱਧੂ ਦੇ ਵੱਲੋਂ। ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਈ ਹੈ, ਰਾਜਾ ਵੜਿੰਗ ਵੀ ਉੱਥੇ ਪਹੁੰਚੇ ਸੀ। ਹਾਲਾਂਕਿ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ ਉਹਦੇ ਤੇ ਵੀ ਆਵਾਂਗੇ, ਪਰ ਦੱਸ ਦਈਏ ਕਿ ਜਦੋਂ ਦਵਿੰਦਰ ਯਾਦਵ ਦੇ ਨਾਲ ਮੀਟਿੰਗ ਕਰਨੀ ਸੀ ਉਦੋਂ ਹੀ ਇੱਕ ਹੋਰ ਐਲਾਨ ਹੋਇਆ ਹੈ ਕਿ ਮੋਗਾ ਦੇ ਵਿੱਚ 21 ਤਰੀਕ ਨੂੰ ਵੱਡੀ ਰੈਲੀ ਕੀਤੀ ਜਾਣੀ ਹੈ, ਤੇ ਇਸ ਦੇ ਨਾਲ ਹੀ ਹੁਸ਼ਿਆਰਪੁਰ ਰੈਲੀ ਤੋਂ ਬਾਅਦ ਦੇ ਵਿੱਚ ਇਹ ਲਗਭਗ ਤੀਜੀ ਵੱਡੀ ਰੈਲੀ ਹੈ ਨਵਜੋਤ, ਚੌਥੀ ਵੱਡੀ ਰੈਲੀ ਹੈ ਨਵਜੋਤ ਸਿੰਘ ਸਿੱਧੂ ਹੋਰਾਂ ਦੀ, ਤੇ ਰੈਲੀਆਂ ਦਾ ਜਿਹੜਾ ਇਹ ਸਿਸਟਮ ਹੈ ਇਹ ਚੱਲਦਾ ਰਹੇਗਾ। ਨਵਜੋਤ ਸਿੰਘ ਸਿੱਧੂ ਵਾਰ-ਵਾਰ ਲੋਕ ਮਿਲਣੀਆਂ ਦੇ ਰੂਪ ਦੇ ਵਿੱਚ ਵੱਡੀਆਂ ਰੈਲੀਆਂ ਕਰਦੇ ਰਹਿਣਗੇ। ਤੇ ਹੁਣ ਵੜਿੰਗ ਦੇ ਬਿਆਨ ਦੇ ਉੱਤੇ ਆ ਜਾਂਦੇ ਆ। ਵੜਿੰਗ ਨੂੰ ਜਦੋਂ ਪੱਤਰਕਾਰ ਸਾਹਿਬਾਨਾਂ ਨੇ ਪੁੱਛਿਆ ਕਿ ਆਖਰਕਾਰ ਨਵਜੋਤ ਸਿੰਘ ਸਿੱਧੂ ਦੇ ਇਸ ਬਿਆਨ, ਇਸ ਸ਼ਾਇਰਾਨਾ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤੇ ਇਹਦੇ ਬਾਰੇ ਨਵਜੋਤ ਸਿੱਧੂ ਨੂੰ ਪੁੱਛੋ, ਕਿਉਂਕਿ ਇਹਦੇ 'ਚ ਉਹਨਾਂ ਨੇ ਕਿਸ ਦਾ ਨਾਮ ਨਹੀਂ ਲਿਆ, ਉਹਨੂੰ ਪੁੱਛੋ ਕਿ ਉਹ ਕਿਹਨੂੰ ਕੀ ਕਹਿਣਾ ਚਾਹ ਰਹੇ ਨੇ। ਤੇ ਦੂਜੀ ਗੱਲ ਉਹਨਾਂ ਨੂੰ ਇਹ ਵੀ ਕਨਫਰਮ ਕਰ ਲਓ ਕਿ ਕੀ ਉਹਨਾਂ ਨੇ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਇਹ ਗੱਲ ਆਖੀ ਹੈ, ਤੇ ਜੇ ਆਖੀ ਹੈ ਉਹਨਾਂ ਦੇ ਮੂੰਹੋਂ ਕਹਾ ਦਿਓ ਤੇ ਫਿਰ ਮੈਂ ਇਹਦੇ ਉੱਤੇ ਕੋਈ ਨਾ ਕੋਈ ਜਵਾਬ ਦੇ ਦੇਵਾਂਗਾ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੀਟਿੰਗ ਬਾਰੇ ਪੁੱਛਿਆ ਗਿਆ ਤਾਂ ਉਦੋਂ ਵੜਿੰਗ ਨੇ ਕਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਮੀਟਿੰਗ ਨਹੀਂ ਹੈ, ਇਹ ਸਿੱਧੂ ਇਸ ਮੀਟਿੰਗ ਦੇ ਵਿੱਚ ਬੈਠੇ ਮੇਰੇ ਨਾਲ ਚਾਹੇ ਨਾ ਬੈਠੇ ਉਹਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪੰਜਾਬ ਦੇ ਪ੍ਰਧਾਨਾਂ ਦੀ ਮੀਟਿੰਗ ਹੈ ਜਿਹੜੀ ਇਹ ਰੱਖੀ ਗਈ ਹੈ ਦਵਿੰਦਰ ਯਾਦਵ ਹੋਰਾਂ ਦੇ ਨਾਲ। ਤੇ ਉਸ ਤੋਂ ਬਾਅਦ ਦੇ ਵਿੱਚ ਵੜਿੰਗ ਨੇ ਆਖਿਆ ਸੀ ਕਿ ਨਵਜੋਤ ਸਿੰਘ ਸਿੱਧੂ ਜੇਕਰ ਕਨਫਰਮ ਕਰਦੇ ਨੇ ਤਾਂ ਮੈਂ ਜਵਾਬ ਦੇ ਦੇਵਾਂਗਾ। ਤੇ ਬਾਕੀ ਉਸ ਤੋਂ ਬਾਅਦ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਵੀ ਸਿਆਸੀ ਪਲਟਵਾਰ ਹੈ ਜਿਹੜਾ ਉਹ ਨਾਲ ਦੀ ਨਾਲ ਕਰ ਦਿੱਤਾ ਜਾਂਦਾ। ਜਦੋਂ ਰਾਜਾ ਵੜਿੰਗ ਨੇ ਕਿਹਾ ਸੀ ਕਿ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਨਵਜੋਤ ਸਿੱਧੂ ਆਖਦੇ ਹੈ, ਉਹ ਕਹਿੰਦੇ ਵੀ ਜੇਕਰ ਤੁਸੀਂ ਲੋਕਾਂ ਦੇ ਕੋਲੇ ਜਾ ਕੇ ਕਾਂਗਰਸ ਦੀ ਆਈਡੀਓਲੋਜੀ ਨੂੰ ਸਮਝਾਉਣ ਨੂੰ ਜੇ ਸਮਝਾ ਸਕਦੇ ਹੋ ਤੇ ਬੜੀ ਚੰਗੀ ਗੱਲ ਹੈ, ਤੇ ਮੈਂ ਉਹੀ ਚੀਜ਼ ਕਰ ਰਿਹਾ। ਉਹਨਾਂ ਦਾ ਕਹਿਣ ਦਾ ਭਾਵ ਇਹੀ ਸੀ ਕਿ ਮੈਂ ਜਿਹੜੀਆਂ ਰੈਲੀਆਂ ਕਰਦਾ ਉਹਦੇ 'ਚ ਮੈਂ ਜਿਸ ਤਰੀਕੇ ਦੀ ਆਈਡੀਓਲੋਜੀ ਆ ਕਾਂਗਰਸ ਦੀ, ਕਿਵੇਂ ਕਾਂਗਰਸ ਅੱਗੇ ਲੋਕਾਂ 'ਚ ਵਿਚਰਨਾ ਚਾਹੁੰਦੀ ਹੈ, ਮੈਂ ਉਹ ਚੀਜ਼ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਤੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇਹ ਚੀਜ਼ ਨੂੰ ਬਿਹਤਰ ਤਰੀਕੇ ਦੇ ਨਾਲ ਕਰ ਸਕਦੇ ਹੋ, ਭਾਵ ਕਿ ਜੇਕਰ ਕਾਂਗਰਸ ਦੀ ਉਹ ਲੀਡਰਸ਼ਿਪ ਜਿਹੜੀ ਸਿੱਧੂ ਤੇ ਸਵਾਲ ਚੁੱਕਦੀ ਆ, ਉਹਨਾਂ ਆਖਿਆ ਕਿ ਜੇਕਰ ਉਹ ਕਰ ਸਕਦੇ ਨੇ ਤਾਂ ਫਿਰ ਉਹ ਕਰਨ ਤੇ ਮੈਂ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਸ਼ਾਮਿਲ ਹੋਵਾਂਗਾ, ਹਾਲਾਂਕਿ ਬਲਕਿ ਮੈਂ ਉਹਨਾਂ ਦੇ ਪਿੱਛੇ ਹੋ ਕੇ ਤੁਰਾਂਗਾ। ਜੇਕਰ ਉਹ ਇਸ ਤਰੀਕੇ ਦੇ ਨਾਲ ਬਿਹਤਰੀ ਦੇ ਨਾਲ ਇਹ ਚੀਜ਼ ਨੂੰ ਪ੍ਰੈਜ਼ੈਂਟ ਕਰਨ ਦੇ ਵਿੱਚ ਕੋਸ਼ਿਸ਼ ਰਹਿੰਦੇ ਨੇ, ਸਕਸ਼ਮ ਹੈਗੇ ਨੇ, ਤਾਂ ਉਹ ਕਰਨ, ਮੈਂ ਉਹਨਾਂ ਦੇ ਪਿੱਛੇ ਤੁਰੂੰਗਾ। ਤੇ ਉਹਨਾਂ ਕਿਹਾ ਕਿ ਮੈਂ ਕੋਈ ਵੀ ਜੇਕਰ ਤੁਸੀਂ, ਉਹਨਾਂ ਕਿਹਾ ਕਿ ਜੇਕਰ ਤੁਸੀਂ ਗਾਲਾਂ ਕੱਢਣੀਆਂ ਚਾਹੁੰਦੇ ਕਿਸੇ ਵਿਅਕਤੀ ਵਿਸ਼ੇਸ਼ ਨੂੰ ਤਾਂ ਤੁਸੀਂ ਉਹ ਬੈਠ ਕੇ ਕੱਢੀ ਜਾਓ, ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਵਾਮ ਨੂੰ, ਪੰਜਾਬ ਦੇ ਵੋਟਰਾਂ ਨੂੰ ਤੇ ਨਾਲ ਦੀ ਨਾਲ ਕਾਂਗਰਸ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਪਰ ਉਹਨਾਂ ਆਖਿਆ ਕਿ ਜਿਹੜਾ ਇਸ ਤਰੀਕੇ ਦੇ ਨਾਲ ਇਹ ਕੰਮ ਚੱਲਦੇ ਹੁੰਦੇ ਨੇ, ਕਿਸੇ ਵੀ ਸਿਆਸੀ ਪਾਰਟੀ 'ਚ ਦੋਫਾੜ ਹੁੰਦੀ ਹੈ ਤਾਂ ਉਹ ਜਾਂ ਤਾਂ ਫਿਰ ਪਾਰਟੀ ਨੂੰ ਸਿਰੇ ਤੇ ਲੈ ਜਾਂਦੀ ਜਾਂ ਫਿਰ ਪਤਨ ਦਾ ਕਾਰਨ ਬਣਦੀ ਆ। ਪਰ ਜਿਹੜੀ ਦੋਫਾੜ ਹੋਣ ਦੀ ਜਿਹੜੀ ਨੀਤੀ ਹੈ, ਇਹਨੂੰ ਉਹਨਾਂ ਨੇ ਪਤਨ ਦੇ ਕਾਰਨ ਦੇ ਨਾਲ ਜੋੜਿਆ ਕਿ ਇਹੀ ਚੀਜ਼ਾਂ ਨੇ ਜਿਹੜੀਆਂ ਪਾਰਟੀ ਦਾ ਪਤਨ ਕਰਵਾ ਦਿੰਦੀਆਂ ਹੁੰਦੀਆਂ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਮੇਰੇ ਨਾਲ ਗੱਲ ਕਰਨੀ ਆ ਤਾਂ ਆਓ ਬੈਠੋ, ਪੰਜਾਬ ਦੇ ਏਜੰਡੇ ਦੇ ਉੱਤੇ ਸੰਵਾਦ ਕਰਦੇ ਆ, ਜਿਹੜਾ ਏਜੰਡਾ ਮੈਂ ਲੈ ਕੇ ਚੱਲ ਰਿਹਾ ਉਹਦੇ ਉੱਤੇ ਸੰਵਾਦ ਕਰਦੇ ਆ। ਤੇ ਬਾਕੀ ਫਿਰ ਅਗਲੀਆਂ ਮੀਟਿੰਗਾਂ ਬਾਰੇ ਉਹਨਾਂ ਦੱਸਿਆ ਕਿ 24 ਤਰੀਕ ਨੂੰ ਮੈਂ ਕਰਤਾਰਪੁਰ ਸਾਹਿਬ ਜਾਣਾ, ਉੱਥੋਂ ਦੇ ਵਰਕਰਾਂ ਦੀ, ਆਮ ਲੋਕਾਂ ਦੀ ਬੜੀ ਮੰਗ ਹੈ, ਮੈਂ ਉੱਥੇ ਜਾ ਕੇ ਉਹਨਾਂ ਦੇ ਨਾਲ ਵਿਚਰੂੰਗਾ, ਗੱਲਬਾਤ ਕਰੂੰਗਾ, ਕਾਂਗਰਸ ਦਾ ਏਜੰਡਾ ਉੱਥੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਤੇ 21 ਵਾਲੀ ਰੈਲੀ ਨੂੰ ਲੈ ਕੇ ਉਹਨਾਂ ਨੇ ਆਖ ਦਿੱਤਾ ਕਿ 21 ਨੂੰ ਜਿਹੜੀ ਰੈਲੀ ਰੱਖੀ ਹੈ ਉਹ ਤੇ ਰੱਖੀ ਹੈ, ਨਾਲ ਦੀ ਨਾਲ ਐਨਜੀਟੀ ਦੇ ਵਿੱਚ ਮੇਰੀਆਂ ਦੋ ਤਿੰਨ ਸ਼ਿਕਾਇਤਾਂ ਨੇ ਜਿਹੜੀਆਂ ਮੈਂ ਪੰਜਾਬ ਸਰਕਾਰ ਦੇ ਖਿਲਾਫ ਕੀਤੀਆਂ ਹੋਈਆਂ ਨੇ, ਉਹਨਾਂ ਦੇ ਉੱਤੇ ਵੀ ਮੈਂ ਗੱਲਬਾਤ ਕਰਨੀ ਹੈ। ਤੇ ਆਖਰ ਦੇ ਵਿੱਚ ਉਹਨਾਂ ਦਵਿੰਦਰ ਯਾਦਵ ਹੋਰਾਂ ਦੇ ਬਾਬਤ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਦਵਿੰਦਰ ਯਾਦਵ ਜੀ ਨੂੰ ਕਹਿ ਚੁੱਕਾ ਕਿ ਜੇਕਰ ਤੁਸੀਂ ਅਨੁਸ਼ਾਸਨ ਦੀ ਗੱਲ ਕਰਦੇ ਹੋ ਤਾਂ ਪਾਰਟੀ ਦੇ ਵਿੱਚ ਉਹ ਚੀਜ਼ ਲੈ ਕੇ ਆਓ, ਫੇਰ ਹੀ ਇਹਦਾ ਭਲਾ ਹੋਏਗਾ। ਸੋ ਇੱਕ ਤਰੀਕੇ ਦੇ ਨਾਲ ਵੇਖਿਆ ਜਾਵੇ ਕਿ ਕਾਂਗਰਸ ਦੇ ਵਿੱਚ ਆਪਸੀ ਜਿਹੜਾ ਇਹ ਵਿਚਾਰਧਾਰਾ ਦੀ ਲੜਾਈ ਜਿਹੜੀ ਚੱਲ ਰਹੀ ਹੈ, ਇਹ ਲੰਮੀ ਖਿੱਚੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਲੋਕ ਸਭਾ ਚੋਣਾਂ ਨੇੜੇ ਨੇ, ਦੂਜੇ ਪਾਸੇ ਪੰਜਾਬ 'ਚ ਕਾਂਗਰਸ ਐਸੀ ਸਥਿਤੀ ਦੇ ਉੱਤੇ ਖੜੀ ਹੈ ਕਿ ਜਾਂ ਤਾਂ ਆਰ ਜਾਂ ਫਿਰ ਪਾਰ। ਤੇ ਜਦੋਂ ਐਸੇ ਸਮੇਂ ਦੇ ਵਿੱਚ ਇਸ ਤਰੀਕੇ ਦੀ ਵਿਚਾਰਧਾਰਾ ਦੀ ਲੜਾਈ ਚੱਲ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਕਿਸੇ ਵੀ ਸਿਆਸੀ ਪਾਰਟੀ ਨੂੰ ਵੱਡਾ ਨੁਕਸਾਨ ਪਹੁੰਚਾ ਸਕਦੀ ਹੈ। ਤੇ ਇਸੇ ਚੀਜ਼ ਨੂੰ ਠੀਕ ਕਰਨ ਦੇ ਲਈ ਦਵਿੰਦਰ ਯਾਦਵ ਇੱਥੇ ਪੁੱਜੇ ਨੇ ਤੇ ਵੇਖਦੇ ਹਾਂ ਕਿ ਉਹਨਾਂ ਦੀਆਂ ਬਾਰ-ਬਾਰ ਕੀਤੀਆਂ ਜਾ ਰਹੀਆਂ ਮੀਟਿੰਗਾਂ ਦਾ ਕੀ ਕੋਈ ਪੋਜ਼ਿਟਿਵ ਆਊਟਕਮ ਨਿਕਲਦਾ ਜਾਂ ਫਿਰ ਇਹ ਸਿਆਸਤ ਦੇ ਵਿੱਚ ਅੰਦਰੂਨੀ ਖੇਮੇਬਾਜ਼ੀ ਵਾਲੀ ਜਿਹੜੀ ਲੜਾਈ ਹੈ ਜੋ ਹੁਣ ਕਾਂਗਰਸ ਦੇ ਵਿੱਚ ਚੱਲ ਰਹੀ ਹੈ, ਇਹ ਜਿਉਂਦੀ ਤਿਉਂ ਜਾਰੀ ਰਹੇਗੀ।